ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ ਮਹਾਰਾਜ, ਹਿਮਾਚਲ ਪ੍ਰਦੇਸ਼ ਦਾ ਨਜ਼ਾਰਾ, ਮੈੜੀ ਸ਼ਹਿਰ, ਹਿਮਾਚਲ ਪ੍ਰਦੇਸ਼, ਡੇਰਾ ਬਾਬਾ ਵਡਭਾਗ ਸਿੰਘ ਜੀ। ਸੁਬਾਹ ਦਾ ਨਜ਼ਾਰਾ ਜੀ ਦੇਖੋ, ਬਹੁਤ ਸੋਹਣਾ ਨਜ਼ਾਰਾ ਆ। ਸਾਡੇ ਸਿੰਘ ਸਾਹਿਬ ਜਥੇਦਾਰ ਸਾਡੇ ਰਾਜਪਾਲ ਸਿੰਘ ਜੀ। ਬਹੁਤ ਕਿਰਪਾ ਮਹਾਰਾਜ ਦੀ ਜੀ। ਇਧਰ ਦੇਖੋ, ਬਹੁਤ ਸੋਹਣਾ ਵਿਊ ਪਹਾੜਾਂ ਦਾ, ਧੁੰਦ ਪਈ ਹੋਈ ਥੋੜ੍ਹੀ ਥੋੜ੍ਹੀ ਔਰ ਰਾਤ ਮੀਂਹ ਪਿਆ ਜੀ, ਘੱਟੋ ਘੱਟ ਦੋ ਘੰਟੇ ਮੀਂਹ ਪਿਆ ਜੀ। ਗੁਰਦੁਆਰਾ ਮੰਜੀ ਸਾਹਿਬ ਜੀ, ਕਰੋ ਦਰਸ਼ਨ। ਸੋ ਹਿਮਾਚਲ ਪ੍ਰਦੇਸ਼ ਦੇ ਨਜ਼ਾਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।